ਬਾਰਾਂ ਬੋਰ ਦੇ ਛਰੇ ਮਾਰੇ ਗਏ ਕੇਂਦਰ ਸਰਕਾਰ ਵੱਲੋਂ, ਵੱਡੇ ਵੱਡੇ ਰੈਚਟ ਰੈਂਕੜ ਉਹ ਚਲਾਏ ਗਏ ਕਿਸਾਨਾਂ ਦੇ ਉੱਤੇ। ਵੀਰੋ, ਇੰਨਾ ਵੱਡਾ ਤਸ਼ੱਦਦ ਕਿਸਾਨਾਂ ਦੇ ਉੱਤੇ ਹੋਇਆ ਤੇ ਅੱਜ ਕੀ ਹੋ ਰਿਹਾ ਕਿ ਸਾਡੇ ਜਿਹੜੇ ਲੀਡਰ, ਵੇਖੋ ਸਿਆਸੀ ਲੀਡਰ ਉਹ ਵੀ ਸਾਡੇ ਵਿੱਚੋਂ ਹੀ ਆ, ਕਿਸਾਨ ਹੀ ਆ, ਪਰ ਅੱਜ ਜਿਹੜੇ ਕਿਸਾਨ ਲੀਡਰ ਜਾ ਜਾ ਕੇ ਬੀਜੇਪੀ ਦਾ ਪੱਲਾ ਫੜਨ ਡਏ ਆ, ਬੀਜੇਪੀ ਦਾ ਪੱਲਾ ਫੜਨ ਡਏ ਆ, ਸਭ ਤੋਂ ਵੱਡੇ ਗੱਦਾਰ ਉਹ ਆ ਇਸ ਟਾਈਮ ਸਿੱਖ ਕੌਮ ਦੇ, ਕਿਸਾਨਾਂ ਦੇ ਮੁਖਬਰ ਕਹਿ ਦੋ, ਗੱਦਾਰ ਕਹਿ ਦੋ। ਹੁਣ ਚੱਲਦੇ ਸੰਘਰਸ਼ ਦੇ ਵਿੱਚ ਹੁਣ ਤੁਸੀਂ ਵੇਖਿਆ ਹੀ ਆ ਰਵਨੀਤ ਸਿੰਘ ਬਿੱਟੂ, ਬੇਅੰਤ ਸਿੰਘ ਉਹਦਾ ਦਾਦਾ, ਉਹਨੇ ਕਿੰਨਾ ਤਸ਼ੱਦਦ ਕੀਤਾ। ਸਿੱਖ ਕੌਮ ਦੇ ਕਿੰਨੇ ਯੋਧੇ ਜਰਨੈਲ ਜਿਹੜੇ ਸੰਘਰਸ਼ ਕਰਦੇ ਸੀ ਉਹ ਸ਼ਹੀਦ ਕੀਤੇ। ਅੱਜ ਉਹਨੇ ਇੱਕ ਕਹਾਣੀ ਸੁਣਾਉਂਦੇ ਹੁੰਦੇ ਆ ਵੀ ਇੱਕ ਬੰਦਾ ਸੀ ਤੇ ਉਹ ਚੌਂਕ ਦੇ ਵਿੱਚ ਕੀ ਕਰਦੇ ਵੀ ਜਿੱਥੇ ਜੀ ਕਰਦਾ ਸੀ ਬਾਥਰੂਮ ਕਰ ਦਿੰਦਾ ਸੀ। ਤੇ ਜਦੋਂ ਕਿਤੇ ਉਹ ਮਰਨ ਲੱਗਾ ਨਾ ਕੁਝ ਸਮੇਂ ਬਾਅਦ, ਤੇ ਉਹਨੇ ਆਪਣੇ ਬੱਚੇ ਨੂੰ ਗਾਂਹ ਕਿਹਾ ਵੀ ਤੂੰ ਕੁਝ ਐਸਾ ਕਰੀਂ ਵੀ ਜਿਹਦੇ ਨਾਲ ਮੈਨੂੰ ਦੁਨੀਆ ਚੰਗਾ ਕਵੇ। ਹੁਣ ਅੱਜ ਰਵਨੀਤ ਬਿੱਟੂ ਨੇ ਉਹ ਗੱਲ ਕੀਤੀ ਆ। ਉਹ ਜਦੋਂ ਉਹਨੇ ਬੱਚੇ ਨੂੰ ਕਿਹਾ, ਉਹਨੇ ਸੋਚਿਆ ਘਰ ਬੈਠੇ ਨੇ ਵੀ ਮੈਂ ਕੀ ਕਰਾਂ ਜਿਹਦੇ ਨਾਲ ਮੇਰੇ ਬਾਪ ਨੂੰ ਚੰਗਾ ਕਹਿਣ। ਉਹਨੇ ਕੀ ਕੀਤਾ, ਉਹਦੇ ਚੌਂਕ ਦੇ ਵਿੱਚ ਇੱਕ ਸਾਈਡ ਤੇ ਬਾਥਰੂਮ ਕਰਦਾ ਸੀ, ਉਹਨੇ ਕੀ ਕੀਤਾ, ਲੋਕਾਂ ਦੇ ਬੂਹਿਆਂ 'ਚ ਕਰਨਾ ਸ਼ੁਰੂ ਕਰਤਾ। ਉਹਨਾਂ ਲੋਕਾਂ ਨੇ ਕੀ ਕਹਿਣਾ ਸ਼ੁਰੂ ਕੀਤਾ ਵੀ ਤੇਰੇ ਨਾਲੋਂ ਤੇ ਕੰਜਰਾ ਤੇਰਾ ਬਾਪ ਚੰਗਾ ਸੀ ਜਿਹੜਾ ਚੌਂਕ ਦੇ ਵਿੱਚ ਇੱਕ ਸਾਈਡ ਤੇ ਕਰਦਾ ਸੀ। ਉਹ ਗੱਲ ਬੇਅੰਤੇ ਬੁੱਚੜ ਦੇ ਅੱਜ ਪੋਤਰੇ ਨੇ ਕੀਤੀ ਆ ਚੱਲਦੇ ਸੰਘਰਸ਼ ਦੇ ਵਿੱਚ। ਜਦੋਂ ਸਾਡਾ ਵੀਹ ਸੌ ਵੀਹ ਦੇ ਵਿੱਚ ਸੰਘਰਸ਼ ਚੱਲਿਆ ਲੰਮਾ ਸਮਾਂ, ਸਿਆਸੀ ਲੀਡਰ ਵੀ ਸੰਘਰਸ਼ ਦੇ ਉੱਤੇ ਇੱਕ ਵੱਖਰੇ ਤੌਰ ਤੇ ਬੈਠੇ, ਜਿਹਦੇ ਵਿੱਚ ਇੱਕ ਇਹ ਵੀ ਗੱਦਾਰ ਸੀ। ਅੱਜ ਕੀ ਕਿਸਾਨਾਂ ਨੂੰ ਐਮਐਸਪੀ ਮਿਲ ਗਈ ਆ ਵੀ ਤੂੰ ਗੱਦਾਰ ਬੰਦਿਆ ਉੱਧਰ ਚਲੇ ਗਿਆ ਵਾ? ਸਭ ਤੋਂ ਵੱਡੇ ਸਿੱਖ ਕੌਮ ਦੇ ਜੇ ਗੱਦਾਰ ਮੰਨੇ ਜਾਣਗੇ, ਕਿਸਾਨਾਂ ਦੇ ਜ਼ੁਲਮ ਕਰਨ ਵਾਲੀ ਸਰਕਾਰ ਦੇ ਮੁਖਬਰ ਗਿਣੇ ਜਾਣਗੇ, ਉਹ ਇੱਕ ਰਵਨੀਤ ਸਿੰਘ ਬਿੱਟੂ ਤੇ ਦੂਜਾ ਮਨਜਿੰਦਰ ਸਿੰਘ ਸਿਰਸਾ ਦਿੱਲੀ ਵਾਲਾ। ਜਦੋਂ ਅਸੀਂ ਵੀਹ ਸੌ ਵੀਹ ਦੇ ਵਿੱਚ ਅੰਦੋਲਨ ਕਰਨ ਵਾਸਤੇ ਦਿੱਲੀ ਗਏ ਹਾਂ, ਸਭ ਤੋਂ ਪਹਿਲਾਂ ਜਿਹੜਾ ਉੱਥੇ ਲੰਗਰ ਲਾਇਆ ਗਿਆ ਸੀ ਨਾ, ਵੇਖੋ, ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਇਆ ਗਿਆ ਸੀ ਤੇ ਸਭ ਤੋਂ ਵੱਡਾ ਸਹਿਯੋਗ ਮਨਜਿੰਦਰ ਸਿੰਘ ਸਿਰਸੇ ਦਾ ਸੀ, ਜਿਹੜਾ ਵੱਡਾ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਦਾ ਸੀ। ਉਦੋਂ ਲੰਮਾ ਸਮਾਂ ਉੱਥੇ ਲੰਗਰ ਚੱਲਿਆ। ਅੱਜ ਅਸੀਂ ਉਸ ਗੱਦਾਰ ਮੁਖਬਰ ਨੂੰ ਪੁੱਛਣਾ ਚਾਹੁੰਦੇ ਆ, ਉਹ ਕਿਸਾਨੀ ਦਿਆ ਮੁਖਬਰਾ, ਕੀ ਅੱਜ ਐਮਐਸਪੀ ਮਿਲ ਗਈ ਆ? ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਕਿਸਾਨਾਂ ਨੂੰ ਕੁਚਲਿਆ ਗਿਆ ਉਹਦਾ ਇਨਸਾਫ ਮਿਲ ਗਿਆ ਵਾ? ਕੀ ਮਿਲ ਗਿਆ ਕਿਸਾਨਾਂ ਨੂੰ? ਤੁਸੀਂ ਜਾ ਜਾ ਕੇ ਵੇਖ ਗਏ ਜੇ।
ਤੁਸੀਂ ਕੌਡੀਆਂ ਦੇ ਭਾਅ ਵਿਕ ਗਏ ਜੇ, ਕੌਡੀਆਂ ਦੇ ਭਾਅ। ਪਰ ਅਸੀਂ ਇੱਕ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਸੰਘਰਸ਼ ਕਿੰਨਾ ਵੀ ਲੰਮਾ ਚੱਲੇ, ਤਗੜੇ ਹੋ ਕੇ ਡਟ ਕੇ ਉਹਦਾ ਮੁਕਾਬਲਾ ਕਰਾਂਗੇ ਵੀਰੋ। ਆਪਣਾ ਹੱਕ ਬਣਦਾ ਹਰ ਪਿੰਡ ਦੇ ਵਿੱਚੋਂ ਇੱਕ ਇੱਕ ਟਰਾਲੀ ਖੜ ਕੇ ਉੱਥੇ ਡੱਕੀਏ, ਸੰਘਰਸ਼ ਕਰੀਏ। ਕਿੰਨਾ ਵੀ ਸੰਘਰਸ਼ ਲੰਮਾ ਚੱਲੇ, ਅਸੀਂ ਜ਼ਬਰ ਜ਼ੁਲਮ ਅੱਗੇ ਕਦੀ ਝੁਕਣਾ ਨਹੀਂ। ਵੀਰੋ, ਇਹ ਗੱਲ ਅੱਜ ਫਸਲਾਂ ਦੀ ਨਹੀਂ ਗੀ, ਇਹ ਆਉਣ ਵਾਲੀਆਂ ਨਸਲਾਂ ਝੁਕ ਜਾਣਗੀਆਂ ਇਹਨਾਂ ਸਰਕਾਰਾਂ ਦੇ ਅੱਗੇ, ਜੇ ਅੱਜ ਆਪਾਂ ਡਟ ਕੇ ਕੇਂਦਰ ਸਰਕਾਰ ਦਾ ਮੁਕਾਬਲਾ ਨਾ ਕੀਤਾ। ਤੇ ਵੀਰੋ, ਇਹਨਾਂ ਸਾਨੂੰ ਤਗੜੇ ਹੋਣਾ, ਤਗੜੇ ਹੋ ਕੇ ਸਮਝੋਗੇ। ਤੇ ਜੇ ਆਪਾਂ ਕਹੀ ਜਾਈਏ ਸਾਡਾ ਪਿੰਡਾਂ ਦੇ ਵਿੱਚ ਟਾਈਮ ਨਹੀਂ ਲੱਗਦਾ, ਵੀਰੋ, ਪੱਗ ਬਚਾਉਣ ਵਾਸਤੇ ਟਾਈਮ ਕੱਢਣਾ ਪੈਣਾ ਜੇ। ਕਿੰਨਾ ਵੀ ਲੰਮਾ ਸੰਘਰਸ਼ ਚੱਲੇ, ਅਸੀਂ ਟਰਾਲੀ ਡੱਕੇ ਲੰਮਾ ਜਿੰਨਾ ਤੱਕ ਸੰਘਰਸ਼ ਨਹੀਂ ਜਿੱਤਿਆ। ਸੰਘਰਸ਼ ਰੱਖਿਆ ਸੀ ਜਿਹੜਾ ਅੰਮ੍ਰਿਤਸਰ ਤੋਂ ਪਿੰਡ ਸੁਲਤਾਨਵਿੰਡ ਤੋਂ ਟਰਾਲੀ ਟਰੈਕਟਰ ਪੱਕੇ ਪੜਾ ਲਾਏ ਆ, ਉੱਥੇ ਬਾਰਾਂ ਤਰੀਕ ਦੇ ਅਸੀਂ ਤੁਰੇ ਆ। ਜਿੰਨਾ ਤੱਕ ਸੰਘਰਸ਼ ਜਿੱਤਿਆ ਨਹੀਂ ਜਾਂਦਾ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਤਗੜੇ ਹੋ ਕੇ ਸਾਥ ਦੇਵਾਂਗੇ ਇਹਨਾਂ ਦਾ। ਜੋ ਗੈਰ ਸੰਘਰਸ਼ ਵਿੱਢਿਆ ਗਿਆ, ਇਹਨੂੰ ਵੀਰੋ ਆਪਾਂ ਜਿੱਤ ਕੇ ਆਉਣਾ ਜੇ, ਜਿੱਤ ਹੀ ਜੇ ਤੁਹਾਡੇ ਨਾਲ। ਆਪਣੇ ਕੋਲ ਕੋਈ ਸਿਆਸੀ ਪਾਵਰ ਨਹੀਂ ਆ, ਆਪਾਂ ਕੋਈ ਮੰਤਰੀ ਨਹੀਂ ਆ ਆਪਾਂ, ਪਰ ਜਦੋਂ ਵੀਰੋ ਦੀ ਫੂਕ ਕੱਢ ਕੇ ਰੱਖ ਦਿੰਦੇ ਆ, ਵੋਟ ਦੇ ਨਾਲ ਐਮਐਲਏ ਜਾਂ ਐਮਪੀ ਬਣਿਆ ਹੋਵੇ ਨਾ ਵੀਰੋ, ਦੇ ਵਿੱਚ ਇੰਨੀ ਜੁਰਤ ਆ ਤੁਹਾਡੇ 'ਚ, ਇੰਨੀ ਪਾਵਰ ਆ, ਤੁਸੀਂ ਦਸ ਝੰਡੇ ਲੈ ਜਿਹੜੀ ਇਹ ਪਾਵਰ ਉਹਨਾਂ ਕੋਲ ਨਹੀਂ ਜੀ ਹੈਗੀ।
ਸਤਿ ਸ੍ਰੀ ਅਕਾਲ।
ਇਹ ਵੀਰੋ ਉਹ
ਸ੍ਰੀ ਅਕਾਲ।
ਜੋ ਇਹ ਪਾਵਰ ਉਹਨਾਂ ਕੋਲ ਨਹੀਂ ਜੀ ਜਿਹੜੀ ਤੁਹਾਡੇ ਕੋਲ ਪਾਵਰ ਜੇ। ਅੱਜ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਸਿਆਸੀ ਪਾਰਟੀਆਂ ਨੂੰ, ਜਿਹੜੀਆਂ ਅੱਜ ਕਿਸਾਨਾਂ ਉਹ ਰੋੜੇ ਹੀ ਖਾਣਗੀਆਂ। ਅਸੀਂ ਦੱਸ ਦੇਣਾ ਚਾਹੁੰਦੇ ਅੱਜ ਆਪਣੇ ਲਾਗੇ ਹਲਕੇ ਦੇ ਵਿੱਚ ਕਰਨ ਦੇਵਾਂਗੇ ਤੇ ਬੋਰਡ ਨਹੀਂ ਲਾਉਣ ਦੇਵਾਂਗੇ।
ਦੇ ਵਿੱਚ ਸੰਘਰਸ਼ ਚ ਇੱਕੀ ਦੇ ਵਿੱਚ ਇਲੈਕਸ਼ਨ ਆਈ ਨੇ ਬੋਰਡ ਲਾਈ, ਉਹ ਵੀ ਲਾਹ ਲਾਹ ਕੇ ਸਾਈਡ ਤੇ। ਜਿਹੜਾ ਬੀਜੇਪੀ ਦਾ ਪ੍ਰਧਾਨ ਆ ਸੁਨੀਲ ਜਾਖੜ, ਉਹ ਜੇ ਡਰਾਉਂਦੀ ਨਾ ਸਰਕਾਰ ਨੇ ਘੱਲੇ ਆ, ਉਹ ਪਾਗਲਾ ਘੱਲੇ ਨਹੀਂ, ਉਹ ਸਿਰਫ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੁੱਟਣ ਵਾਸਤੇ ਬਣਾਏ ਗਏ ਸੀ। ਪਾਕਿਸਤਾਨ ਤੋਂ ਮਾੜਾ ਰਵੱਈਆ ਕਰਨ ਡਿਆ ਇਸ ਵੇਲੇ ਭਾਰਤ ਨਾਗਰਿਕ ਨਹੀਂ ਆ, ਜਾਂ ਦਿੱਲੀ ਦੀ ਰਾਜਧਾਨੀ ਨਹੀਂ ਆ, ਜਾਂ ਅਸੀਂ ਦਿੱਲੀ ਜਾਣ ਦਾ ਸਾਡਾ ਹੱਕ ਆ। ਲੱਗਦਾ ਸੱਤ ਲੱਗਦਾ ਅਸੀਂ ਅਠਾਈ ਤੇ ਪੰਜਾਬ ਸਰਕਾਰ ਲੈਂਦੀ ਆ ਸਾਡੇ ਕੋਲੋਂ। ਕਿਉਂ ਇੱਕ ਤਗੜੇ ਹੋ ਕੇ ਸੰਘਰਸ਼ ਕਰੀਏ, ਵੱਡੇ ਲਾਮਬੰਦ ਹੋਈਏ ਤੇ ਜਾਬਤੇ ਦੇ ਵਿੱਚ ਰਹਿ ਕੇ ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਸੰਘਰਸ਼ ਜਨਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।